ਕਿੰਨਾ ਚਿਰ ਜੀਵਣਾ ਹੈ ਕਿਸੇ ਦੇ ਸੁਹਾਰਿਆਂ ਤੇ, ਆਪਣੇ ਲਈ ਆਪਣੇ ਸੁਹਾਰਿਆਂ ਦੀ ਲੋੜ ਹੈ। ਕੱਟਦੇ ਨੇ ਦਿਨ ਜਿਹੜੇ ਕੱਖਾਂ ਦੀਆਂ ਕੁੱਲੀਆਂ 'ਚ, ਉਹਨਾਂ ਨੂੰ ਵੀ ਮਹਿਲਾਂ ਤੇ ਚੁਬਾਰਿਆਂ ਦੀ ਲੋੜ ਹੈ। ਸੀਸ ਵੱਟੇ ਜਿਹੜੇ ਅੱਜ ਸਿੱਖੀ ਨੂੰ ਖਰੀਦ ਲੈਣ, ਇਹੋ ਜਿਹੇ ਮੈਨੂੰ ਵਣਜਾਰਿਆਂ ਦੀ ਲੋੜ ਹੈ। ਸੀਸ ਵੱਟੇ ਜਿਹੜੇ ਅੱਜ ਸਿੱਖੀ ਨੂੰ ਖਰੀਦ ਲੈਣ, ਇਹੋ ਜਿਹੇ ਮੈਨੂੰ ਵਣਜਾਰਿਆਂ ਦੀ ਲੋੜ ਹੈ। ਭੇਟ ਵੀ ਚੜ੍ਹਾਵੋ ਕੋਈ ਸੀਸ ਦੀ, ਪਿਆਸੀ ਝੰਡੀ ਖੂਨ ਮੰਗਦੀ। ਉੱਠੋ ਭੇਟ ਵੀ ਚੜ੍ਹਾਵੋ ਕੋਈ ਸੀਸ ਦੀ, ਪਿਆਸੀ ਝੰਡੀ ਖੂਨ ਮੰਗਦੀ। ਤੂੰ ਕੇ ਤਲਵਾਰ ਗੁਰਾਂ ਨੇ, ਆਖਿਆ ਲਲਕਾਰ ਗੁਰਾਂ ਨੇ। ਉੱਠੋ ਕੋਈ ਸਿੰਘ ਸੂਰਮਾ, ਬਣ ਕੇ ਨਿਹੰਗ ਸੂਰਮਾ, ਜਿਹੜਾ ਲੈ ਲਵੇ ਖੁਸ਼ੀ ਜਗਦੀਸ਼ ਦੀ, ਪਿਆਸੀ ਝੰਡੀ ਖੂਨ ਮੰਗਦੀ। ਉੱਠੋ ਭੇਟ ਵੀ ਚੜ੍ਹਾਵੋ ਕੋਈ ਸੀਸ ਦੀ, ਪਿਆਸੀ ਝੰਡੀ ਖੂਨ ਮੰਗਦੀ। ਸ਼ਾਹਾਂ ਨੂੰ ਤਖ਼ਤੋਂ ਲਾਹੁਣਾ, ਪੰਜਾਂ ਤੋਂ ਰਾਜ ਕਰਾਉਣਾ, ਪੜ੍ਹਨਗੇ ਦੇਸ ਪੁਜਾਰੀ, ਜਿਨ੍ਹਾਂ ਨੂੰ ਅਣਖ ਪਿਆਰੀ। ਕੋਈ ਲੋੜ ਨਾ ਸਕੂਲ ਵਿੱਚ ਫੀਸ ਦੀ, ਪਿਆਸੀ ਝੰਡੀ ਖੂਨ ਮੰਗਦੀ। ਉੱਠੋ ਭੇਟ ਵੀ ਚੜ੍ਹਾਵੋ ਕੋਈ ਸੀਸ ਦੀ, ਪਿਆਸੀ ਝੰਡੀ ਖੂਨ ਮੰਗਦੀ। ਸ਼ਾਹਾਂ ਨੂੰ ਤਖ਼ਤੋਂ ਲਾਹੁਣਾ, ਪੰਜਾਂ ਤੋਂ ਰਾਜ ਕਰਾਉਣਾ, ਪੜ੍ਹਨਗੇ ਦੇਸ ਪੁਜਾਰੀ, ਜਿਨ੍ਹਾਂ ਨੂੰ ਅਣਖ ਪਿਆਰੀ। ਕੋਈ ਲੋੜ ਨਾ ਸਕੂਲ ਵਿੱਚ ਫੀਸ ਦੀ, ਪਿਆਸੀ ਝੰਡੀ ਖੂਨ ਮੰਗਦੀ। ਉੱਠੋ ਭੇਟ ਵੀ ਚੜ੍ਹਾਵੋ ਕੋਈ ਸੀਸ ਦੀ, ਪਿਆਸੀ ਝੰਡੀ ਖੂਨ ਮੰਗਦੀ। ਉੱਠੋ ਭੇਟ ਵੀ, ਉੱਠੋ ਭੇਟ ਵੀ, ਉੱਠੋ ਭੇਟ ਵੀ ਚੜ੍ਹਾਵੋ ਕੋਈ ਸੀਸ ਦੀ, ਪਿਆਸੀ ਝੰਡੀ ਖੂਨ ਮੰਗਦੀ।